ਜਪੁ ਜੀ ਸਾਹਿਬ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭံ ਗੁਰ ਪ੍ਰਸਾਦਿ ਜਪੁ ਆਤ ਸੱਚ ਜੁਗਾਦ ਸੱਚ ਐਤੀ ਸੱਚ ਨਾਨਕ ਹੋਸੀ ਵੀ ਸੱਚੀ ਸੋਚੇ ਸੋਚ ਨਾ ਹੋਈ ਜੇ ਸੋਚੀ ਲਖ ਵਾਰੀ ਚੁੱਪੇ ਚੁੱਪ ਨਾ ਹੋਈ ਜੀ ਲਾਈ ਰਹਾ ਮੁਕਤਾ ਭੁਖਿਆ ਭੁਖ ਨਾ ਉਤਰੀ ਜੇ ਬਨਨਾ ਪੁਨਿਆ ਪਾ ਸਸ ਸੇ ਸੰਯਾਨਾ ਪਾ ਲਖ ਹੋਈ ਤਾਂ ਇੱਕ ਨਾ ਚੱਲੇ ਨਾ ਇਹ ਸੱਚਿਆ ਰਹੀਏ ਕਿ ਕੂੜੇ ਟੁੱਟੇ ਪਾਲੀ ਹੁਕਮ ਰਜ਼ਾਈ ਚੱਲਣਾ ਨਾਮਕ ਲਿਖਿਆ ਨਾ ਹੁਕਮੀ ਹੋਵਨ ਆਕਾਸ਼ ਹੁਕਮ ਨਾ ਕਹੀ ਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆ ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ 부ਛੈ ਤਾਂ ਹੋਵੇਂ ਕਹਿ ਨਾ ਕਾਵੇ ਕੋ ਤਾਣ ਹੋਵੇ ਕਿ ਸਤਾਂ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵੱਡੀਆਂ ਆਚ ਕਾਵੇ ਕੋ ਵਿਦਿਆ ਵਿਖੰਬ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਆਦਰ ਹਜ਼ੂਰ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਟੀ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹ ਜੁਗਾ ਜੁਗੰਤਰ ਖਾਹੀ ਖਾਹੀ ਹੁਕਮੇ ਹੁਕਮ ਚਲਾਏ ਰਾਤ ਨਾਮ ਤੇ ਵਿਕਸੈ ਵੀ ਪਰਵਾ ਸਾਚਾ ਸਾਹਿਬ ਸਾਚ ਨਾਹੀਂ ਆਖਿਆ ਪਾਉ ਅਫਾਰੀ ਹੱਥੇ ਮੰਗੇ ਹੇ ਤੇ ਦਾਤ ਕਰੇਗਾ ਤਾਰੀ ਫੇਰ ਕੇ ਅੱਗੇ ਰੱਖੀਏ ਜਿਤ ਦਿ ਸੈ ਦਰਵਾਜ਼ੀ ਉਹ ਹਾ ਕੇ ਬੋਲਣ ਬੋਲੀ ਏ ਜਿਤ ਸੁਣ ਕਰੇ ਪਿਆਰੀ ਅੰਮਤ ਵੇਲਾ ਸਚਨਾਉ ਵਧਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਇਵੇਂ ਜਾਣੀਏ ਸਭ ਆਪੇ ਸਚਿਆਰ ਆਪੇ ਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ세 ਵੇ ਆਤਿਨ ਪਾਇਆ ਨਾਨਕ ਗਾਵੀਏ ਗੁਨੀ ਨਿਮੋਹਾਨੇ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰੇਸਮਾਈ ਗੁਰਈਸਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਤੈਨਾ ਤਤਨ ਨਜਾਈ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰਨਾ ਜਾ ਤੀਰਤ ਨਾਮਾਂ ਜੇਤਿ ਸਪਾਵਾਂ ਬਿਨ ਪਾਣੇ ਕੀ ਨਾਇਕ ਜੀ ਜੇ ਤਿਸਰ ਠੋਪਾਈ ਵੇਖਾਂ ਬਿਨ ਕਰਮਾਂ ਕੀ ਮਿਲੇ ਲੈ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰੂ ਸਿੱਖ ਸੁਣੇ ਗੁਰਾ ਇੱਕ ਦੇਹ 부ਝਾਈ ਸਭਨਾ ਦੀਆਂ ਕਾਇਕ ਦਾਤਾ ਸੁ ਮੈਂ ਬਿਸਰ ਨ ਜਾ ਜੇ ਯੁਗ ਚਾਰੇ ਆਰ ਜਾ ਉਹ ਦਸੋਨੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾ ਰਖਾਇ ਕੇ ਜਸ ਕੀਰਤ ਜਗਲੇ ਇਹ ਤਿਸ ਨਦਰ ਨਾਇਆ ਵਈ ਤਾਂ ਆਤਮਾ ਪੁੱਛੇ ਕੀ ਗੀਤਾ ਅੰਦਰ ਕੀ ਤਰ ਦੋਸੀ ਦੋਸਤ ਰਹੇ ਨਾ ਨਿਤ ਨਿਰਗੁਣ ਗੁਣ ਕਰੇ ਬ੍ਰਹਮਤਿਆ ਗੁਣ ਦੇ ਤੇਹਾ ਕੋਈ ਨਾ ਸੋਚੀ ਜਿਸੁ ਮਨ ਕੋਈ ਕਰੇ ਸੁਣੇ ਸਿਧ ਪੀਰ ਸੁਰਨਾਥ ਸੁਣੇ ਕਰਤ ਤਵਲਿਆ ਕਾ ਸੁਣੇ ਦੀਪ ਲੋ ਪਾਤਲ ਸੁਣੇ ਕੋਨਾ ਸਕੇ ਕਾ ਨਾਨਕ ਪਗਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸ ਸੁਣੇ ਈਸਰ ਬਰਮਾ ਇੰਦ ਸੁਣੇ ਮੁਕਸਲਾ ਹੁ ਮਨ ਮਨ ਜੋ ਗੁਜਗਤ ਤਨ ਤੇ ਸੁਣੇ ਸਤ ਸਿਮਰਤ ਵੇ ਨਾਨਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਣੇ ਸਤ ਸੰਤੋਖ ਗਿਆਨ ਸੁਣੇ ਅਕਸਰ ਕਾ ਇਸਨਾਦ ਸੁਣੇ ਪੜ ਪੜ ਪਾਵੇਂ ਮਾਨ ਸੁਣੇ ਲਾਗੇ ਸਹਿਜ ਧਿਆਨ ਜੀ ਨਾਨਕ ਪਗ ਤਾ ਸਦਾ ਵਿਗਾਸ ਸੁਣਿਆ ਦੂਤ ਪਾਪ ਕਾ ਨਾਮ ਸੁਣਿਆ ਸਰਾ ਗੁਣਾ ਕੇ ਜਾ ਸੁਣਿਆ ਸੇਖ ਪੀਰ ਪਾਤ ਸ਼ਾ ਸੁਣਿਆ ਅੰਧੇ ਪਾਵੇਂ ਰਾ ਸੁਣਿਆ ਹੱਥ ਹੋਵੇ ਅਸਗਾ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਲਮ ਨਾ ਲਿਖਣ ਹਾਰ ਮੰਨੇ ਕਾਗਦ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੋਤ ਮੰਨੇ ਮੂ ਚੋਟਾ ਨਾ ਖਾਏ ਮੰਨੇ ਜਮ ਕੈ ਸਾਥ ਨਾ ਜਾਏ ऐसा नाम निरंजन होए जेको मन जाने मन कोई मन ने मार्ग ठाक ना पाए मन ने पतसु परिगति जाए मन ने मग्ना चले पंथ मन ने कर्म से तीशन बनते ऐसा नाम निरंजन होए जेको मन जाने मन कोई ਮੰਨੇ ਪਾਵੇਂ ਮੋ ਖੁਦਵਾਰ ਮੰਨੇ ਪਰਵਾਹ ਦੇ ਸਾਧਾਰੇ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਬਖਸ਼ ਨਵਿਕੀ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾੜੇ ਮਨ ਕੋਈ ਪੰਜ ਪਰਾਨ ਪੰਜ ਪਰਥਾਨ ਪੰਚੇ ਪਾਵੇਂ ਵਰ ਕਹਿਮਾਨੇ ਪੰਚੇ ਸੋਹੇ ਦਰ ਨਾ ਜਾਣ ਤੋਰੇ ਇੱਕ ਧਿਆਨ ਲੇ ਜੇ ਕੋ ਕਹ ਕਰੇ ਵਿਚਾਰ ਕਰਤੇ ਕ ਕਰਨੇ ਨਹੀਂ ਸੁਮਾਰੇ ਤੌਲ ਤਰਮ ਦਇਆ ਕਾ ਪੂਤ ਸੰਤੋਖ ਫਾਪ ਰਖਿਆ ਜਿਨ ਸੋਧਤੇ ਜੇ ਕੋ 부ਜੈ ਹੋਵੇ ਸਚਿਆਰ ਤਵਲੇ ਉਪਰ ਕੀ ਤੋ ਪਾਰੇ ਤਰਤੀ ਹੋਰ ਪਰ ਹੋਰ ਹੋਰ ਇਸਤੇ ਪਾਰ ਤਲ ਸਭ ਜੋ ਜੀ ਜਾਤ ਰੰਗਾ ਕੇ ਨਾਮ ਸਬਨਾ ਲਿਖਿਆ ਗੁੜੀ ਕਲਾ ਮੇਂ ਬੋਲੇ ਖਾ ਲਿਖ ਜਾਣੇ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸੁਆਲੇ ਹਰੂਫ ਕੇ ਤੀਦਾਨ ਜਾਣੇ ਕੋਈ ਕੀਤਾ ਪਸਾਓ ਇੱਕੋ ਕਵਲ ਸਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਾ ਜਾਵੇ ਇਕ ਵਾਰੀ ਜੋ ਤੁੱਤ ਪਾਵੇ ਸਾਈ ਭਲੀ ਕਾ ਤੂੰ ਸਦਾ ਸਲਾਮਤ ਮਿਰ ਕਾ ਅਸੰਕ ਜਪ असंख पाऊ असंख पूजा सकत पता असंख ग्रंथ मुख वेद पाठ असंख जोग मन रहेगा असंख भगत गुण ज्ञान विचार असंख सती असंख गाथा असंख सूर मू पख सा असंख मौनली विलायकारी कुदरत कवन कहां विचार बारे न जा एक जो तुद साई पलिका सदा सलामत तिंग का असंख मूर्ख अंत को असंख चो हरा को असंख मर कर जाहे जो असंख गल बढ़ हत्या कमाहे असंख पापी पाप कर जाहे असंख कूड़े आर कूड़े फिरा असंक मले मल पख खा असंख निंदक सिर कर हैं पार नानक नीच कह नीचा बार न जावाए कबार जो तुद पावे साई पलिका तू सदा सलामत निरंकार असंख नाम असंख था ਗਾਮਯਾ ਗਾਮਯਾ ਸੰਕੁਦੁ ਅਸੰਕ ਹੈ ਸਿਰਪਾਰੁ ਹੋਇ ਅਖਰੀ ਨਾਮੁ ਖਰੀ ਸਲਾਹਾ ਖਰੀ ਗਿਆਨ ਗੀਤ ਗੁਣਗਾ ਅਖਰੀ ਲੇਖਣ ਬੋਲਣ ਬਾ ਅਖਰਾ ਸਿਰ ਸੰਜੋਗ ਵਖਾਂ ਜਿਨੇ ਲਿਖੇ ਤੇ ਸਿਰ ਨਾਏ ਜੇ ਫਰਮਾਏ ਤਿਵ ਤਰਪਾਹਿ ਜੇ ਤਾਕੇ ਤਾ ਦੇਤਾ ਨਾ बिना वे नहि कोथं कुदरत कवन कहा विचार वारिया न जावां एक वा जो तुद पावै सई फली का तू सदा सलामत हिरम का परियै हाथ पैर तन दे पानी पूतर उतर सके मौत पलीती कपड़ होए वैसा हुन लइए ओ तोए परिये मत पाप पाकै संग ओ तो तोफे न ले के पापी आखण नाहीं कर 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 ना पारी पारी करना लिख ले जाऊं आपे भी जापे ही खाओ नानक के आवो याबू तीरथ ताप दया खुदा याद दत्त दा जे को पावे तिल का मानि सुन्या मन्या मन की ता पाओ ਅੰਤਰਗਤ ਤੀਰਥ ਮਲਨਾ ਸਭ ਨੂੰ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀ ਤੇ ਭਗਤ ਨਾ ਹੋ ਸਵਸਤੇ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਉ ਕਬਨ ਸੋਵੇ ਲਾ ਵਕਤ ਕਬਨ ਕਬਨ ਥਿਤ ਕਬਨ ਵਾ ਕਬਨ ਸੇ ਰੁਤੀ ਮਾਹ ਕਬਨ ਜਿਤ ਹੋ ਵਾ ਖਾਜੇ ਨਿੰਨਾ ਪਾਈਆ ਪੰਡ ਤੀਂ ਜੀਉ ਵੇ ਲੇਖ ਪੁਰਾਣੇ ਵਕਤ ਨਾ ਪਾਇਓ ਕਾਧੀਆਂ ਜੀਉ ਲਿਖਣੇ ਲੇਖ ਪੁਰਾਣੇ ਇਤਵਾਰ ਨਾ ਜੋਗੀ ਜਾਣ ਰਤੁਆਹ ਨੂੰ ਕੋਈ ਜਾ ਕਰਤਾ ਸਿਰ ਠੇ ਕੋ ਸਾਜੇ ਆਪੇ ਜਾਣੇ ਸੋਈ ਕਿਮ ਕਰਿਆ ਖਾਂ ਕੇ ਵਸਾਲਾ ਹੈ ਨੀਤੀ ਬਚਾ ਨਾਨਕ ਦੇ ਆਖਣ ਸਭ ਕੋ ਆਖ ਸੁਖ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਟੀ ਨਾ ਹੀ ਕਿਤਾ ਜਾਤਾ ਹੋ ਮੈਂ ਨਾਨਕ ਜੀ ਕੋ ਆਪੋ ਜਾਣ ਅਗੇ ਜਾਨ ਸੁਹੇ ਪਤਾਲਾ ਪਤਾਲ ਲੱਖ ਆਕਾਸਾਗਾਸੀ ਮਨ ਥਕੀ ਵੇਦ ਕਹਿਣੇ ਕਵਾਤ ਸਿਰਸਾ ਪਰ ਪਹਿਨ ਕਤੇ ਬਾ ਅਸਲੂ ਲਿਖਾ ਹੋਏ ਤਾਂ ਲਖੀਏ ਦੇਖੇ ਹੋਏ ਵਿਨਾਸੀ ਨਾਨਕ ਵੱਡਾ ਆਖੀਏ ਆਪੇ ਜਾਣੇ ਆਪੇ ਸਾਲਾਹੀ ਸਾ ਸ੍ਰੀਪਿਨਾ ਪਾਯਾ ਨਦੀਆਂ ਅਤੈ ਵਾਹ ਤਵੇਂ ਸਮੁੰਦਰ ਨਾ ਜਾਣੀ ਸਮੁੰਦਿ ਸਾ ਸੁਲਤਾਨ ਗਿਰਹਾ ਸਿਤੀ ਮਾਨ ਸਾਨੇ ਕਿਹੜੇ ਤੁਲ ਨਾ ਹੋ ਬਨੀ ਜੇਤਸਮਨ ਹੋ ਨਾ ਵੀਸਰੇ ਅੰਤ ਨਾ ਸਿਫਤੀ ਕਹਿਣਾ ਅੰਤ ਅੰਤ ਨਾ ਕਰਨੇ ਦਿਨ ਤਨ ਨ ਵੇਖ ਸੁਣਨ ਨ ਨਯੰ ਅੰਤ ਨ ਜਾਪੇ ਕਮਨ ਨਾਤੇ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਰਵਾਰ ਅੰਤ ਕਾਰਨ ਕੀਤੇ ਬਿਨਲਾ ਹੀ ਤਾਂ ਕਿ ਅੰਤ ਨ ਪਾਏ ਜਾਣੇ ਇਹੋ ਅੰਤ ਨ ਜਾਣ ਕੋ ਹੈ ਬਹੁਤਾ ਕਹੀਏ ਬਤਾਉ ਹੋਏ ਵਡਾ ਸਾਹਿਬ ਪੂਚਾ ਥਾਂ ਉੱਚੇ ਉੱਪਰ ਪੂਚਨ এবੜੂ ਉੱਚਾ ਹੋਵੇ ਕੋਏ ਇਸੂਚੇ ਕੋ ਜਾਣ ਸੋਏ ਜੇਵੜੇ ਆਪ ਜਾਣ ਆਪ ਆਪ ਨਾਨਕ ਨਤਰੀ ਕਰਨੀ ਗਾਥ ਬਹੁਤਾ ਕਰਨ ਲਿਖਿਆ ਨਾ ਜਾਏ ਬੜਾ ਬੋਤਾ ਦਿਲ ਨਤਮਾਈ ਕਿਤੇ ਮੰਗੇ ਜੋ ਦੇ ਆਪ ਕਿਤੇ ਗਣਤ ਨਹੀਂ ਵਿਚਾਰ ਕੀਤੇ ਖੱਪ ਟੁੱਟਣੇ ਵੇਖਾ ਕੀਤੇ ਲੈ ਲੈ ਮੁਕਰ ਪਾਹੀ ਕੀਤੇ ਮੂਰਖ ਖਾਹੀ ਖਾਂ ਕੀਤੇ ਆਦੂਕ ਪੁਖ ਸਤਨਾ ਵਾਰੇ ਇਤ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਵੇ ਹੋ ਦੇ ਆਖ ਨਾ ਸਕੈ ਕੋ ਜੇ ਕੋ ਖਾਇ ਕੇ ਆਖਣ ਪਾਰੇ ਹੋ ਜਾਣੇ ਆਪੇ ਜਾਣੇ ਆਪੇ ਦੇ ਆਪੇ ਸਿਪੇ ਕੀ ਸੀ ਜਿਸਨ ਬਖਸ਼ੇ ਸਿਫਤ ਸਾਲਾ ਨਾਲਿ ਸਿ ਪਾਤੀ ਸਾਦੀ ਪਾਤੀ ਸਾ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀ ਏ ਮੁੱਲ ਕੰਨਾਰੇ ਅਮੁੱਲ ਆਵੇ ਅਮੁੱਲ ਲੈ ਜਾਣ ਅਮੁੱਲ ਪਾਏ ਅਮੁੱਲ ਸਮਾਨੀ ਅਮੁੱਲ ਧਰਮ ਅਮੁੱਲ ਦੀ ਬਾਣੀ ਅਮੁੱਲ ਤੁਲ ਅਮੁੱਲ ਪਰਵਾਣ ਅਮੁੱਲ ਬਖਸ਼ੀ ਸਮੁੱਲ ਨਿਸਾਨ ਅਮੁੱਲ ਧਰਮ ਅਮੁੱਲ ਪਰਵਾਣ ਅਮੁੱਲ ਅਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਗਲਾ ਆਖੇ ਵੇਦ ਪਾਠ ਪੁਰਾਣ ਆਖੇ ਪੜੀ ਕਰੇ ਵਖਿਆ ਆਖੇ ਬਰਮੇ ਆਖੇ आखें गोपी थे गोविंद आखें ईसर आखें सिद्ध आख किते किते बुध आख दानव आख देव आख सुर नर मुन जन से केते आख आखण पाए केते कहते उठ उठ जाए एते किते होर करें तो आख न सकें ਦੇਵੜ ਪਾਵੇ ਤੇਵੜ ਹੋਏ ਨਾਨਕ ਜਾਣ ਸਾਚਾ ਸੋ ਜੇ ਕੋ ਮਖ ਬੋਲ ਵਿਕਾਰ ਤਾਂ ਲਖੀਐ ਸਿਰ ਗਵਾਰਾ ਗਵਾ ਸੋਤਰ ਕੇ ਹਾਸੋ ਕਰਕੇ ਜਿਤ ਵੇ ਸਰਬ ਸਮਾਵੇ ਵਾਜੇ ਨਾਦ ਅਨੇਕ ਅਸੰਖਾ ਕੇ ਤੇ ਵਾਣੇ ਹਾਂ raag pariso kahin an ke te gavanh hari gave tonu paun pani bai santar dave raja tarme duari gave chit gupat lik jaan lik lik tarme vichare gave isar bar ma devi sohan sada savan ਗਾਵੇ ਇੰਦਿੰਦਾ ਸਣ ਬੈਠੇ ਦੇਵਤਿਆਂ ਦਰ ਗਾਵੇ ਸਿੱਧ ਸਮਾਥੀ ਅੰਦਰ ਗਾਵਨ ਸਾਧ ਵਿਚਾਰ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾ ਗਾਵਨ ਪੰਡਤ ਪੜਨ ਰਤੀ ਸਤ ਜੁਗ ਜੁਗ ਵੇਦਾਂ ਨਾਲ ਗਾਵੇ ਮੋਹਣੀਆਂ ਮਨ ਸੁਰਗਾ ਮਸਤ ਪਿਆਲੇ ਗਾਵਨ ਰਤਨ ਉਪਾਏ ਤੇਰੇ ਅਕਸਰ ਤੀਰਨਾਲੇ ਗਾਵੇ ਜੋਤ ਮਹਾ ਬਲ ਸੂਰਾ ਗਾਵੇ ਖਾਨੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੀਤਾਰੇ ਸੇ ਤਦ ਨੂੰ ਗਾਵੇ ਜੋਤ ਤਦ ਰਤੇ ਤੇਰੇ ਭਗਤ ਰਸਾਲ ਹੋਰ ਕੇ ਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ रंगे रंगे पाके कर कर जिनसी माया जिन उपाई कर कर देखै कीता अपना जो तिस दीप दाई जो तिस भावे सोई करसी हुक्म न करना जाय सो पातशाह शाह, शाह पातसार खान करहण रजा ਮੁੰਦਾ ਸੰਤੋਖ ਸਰਮਪਤ ਚੋੜੀ ਧਿਆਨ ਕੀ ਕਰੇ ਬਿਪੂਤੀ ਕਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤੀ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸੀ ਉਗਤ ਗਿਆਨ ਦਇਆ ਪੰਡਾਰਨ ਕਟ ਕਟ ਗਾਜੇ ਨਾਥੀ ਆਪਣਾਥ ਨਾਥੀ ਸਭ ਜਾਕੇ ਰਦਸਿ ਤਰਵਰਾ ਸਾਥ ਸੰਜੋਗ ਵੇਜੋਗ ਤੋਏ ਕਾਰ ਚਲਾਵੇ ਲੇਖੇ ਆਵੇ ਪਾਵੇ ਆਦੇਸ ਤੇ ਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਏਕੋ ਵੇਸ ਕੀ ਕਮਾਈ ਜੁਗਤ ਵਿਆਈ ਇਨ ਚੇਲੇ ਪਰਵਾਨੀ ਇਕ ਸਾਂ ਸਾਰੀ ਇਕ ਪੰਡਾਰੀ ਇਕ ਲਾਈ ਦੀ ਬਾਣੀ ਜਿੰਦਿਸ ਪਾਵੇ ਤੇ ਮੈਂ ਚਲਾਵੇਂ ਜਿਵ ਹੋਵੇ ਫੁਰਮਾਨੀ ਉਹ ਵਖੇ ਉਹ ਨਾ ਨਦਰ ਨਾ ਆਵੇ ਬੋਲਾਈ ਉਹ ਦਿਨਾਂ ਦੀ ਆਦੇਸ ਤੇ ਸਿਆਦੇਸ आद अनिल अनाद अनाहत जग जग देखो वैसे आसन लोए लोए फंडा जो के छिपाया सोई कावारे कर कर देख सिर जनहा नानक सची भी साची का आदेश स आदेश आद अनिल अनाद अनाहत जग जग देखो वैसे તુજી હો લાખ હો હે લાખ હો વૈ લાખ વીસી લાખ લાખ ગેડા આખીએ એક નામ જગ દીશી ઇતરાહ પત પબડیاں ચડીએ કોઈ કીસી સુન ગલ્લા આકાશ કી કીતાઈસ ਨਾਨਕ ਨਦਰੀ ਪਾਈਏ ਕੂੜੀ ਕੂੜੇ ਕੀ ਸੇ ਆਖਣ ਜੋਰ ਚੁਪੈ ਨੇ ਜੋ ਜੋਰ ਨਾ ਮੰਗਣੀ ਦੇਣੀ ਨਾ ਜੋਰੀ ਜੋਰ ਨਾ ਜੀਵਨ ਮਰਨ ਨੇ ਜੋ ਜੋਰ ਨਾ ਰਾਜ ਮਾਲ ਮਨਸੋ ਜੋ ਨਾ ਸੁਰਤੀ ਗਿਆਨ ਵਿਚਾਰ ਜੋ ਨਾ ਜੁਗਤੀ ਛੁਤੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮੇ ਨੀਚ ਨ ਕੋਈ ਰਾਤੀ ਰੁਤੀ ਖਤੀ ਵਾ ਪਵਣੇ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਧਾਪ ਰਖੀ ਧਰਮ ਸਾਤ ਇਸ ਵਿੱਚ ਜੀ ਜੁਗਤ ਕੇ ਰੰਗ दिन दिन नाम अनेक अनंत करनी करने हुए विचार सच्चा आप सच्चा दैवारी इतस न पंच परवा ندری ਕਰਮ पवे निसा कच्च पकाई ओथे पाए नारिक्रिया जापे जाए धर्म ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਆਨ ਮਹੇਸ਼ ਕੇਤੇ ਵਰ ਮੇ ਕਾੜਤ ਕੜੀਏ ਰੂਪ ਰੰਗ ਕੇ ਦੇਸ ਕੀਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕਿਤ ਦੇਵੀ ਵੇਸ ਕਿਤੇ ਦੇਵ ਦਾਨਵ ਮਨ ਕਿਤੇ ਕਿਤੇ ਰਤਨ ਸੰਦੇ ਕਿਤਿਆਂ ਖਾਣੀ ਕਿਤਿਆਂ ਬਾਣੀ ਕਿਤੇ ਪਾਤ ਨਰੰਦੇ ਕਿਤਿਆਂ ਸੁਰਤੀ ਸੇਵਕ ਕਿਤੇ ਨਾਨਕ ਅੰਤ ਨਾਨਕੇ ਗਿਆਨ ਖੰਡ ਮੈਂ ਗਿਆਨ ਪਰ ਚੰਡ ਤਿਥੈ ਨਾਦ ਬਿਨੋ ਬੋੜ ਆਨੰਦ ਸਰਮੁਖੰਡ ਕੀ ਬਾਣੀ ਰੂ ਤਿਥੈ ਕਾਟ ਤਈਏ ਬਹੁਤ ਅਨੂ ਕਾਤੀਆਂ ਗੱਲਾਂ ਕਥੀਆਂ ਨਾ ਜਾਹੇ ਜੀ ਕੋ ਕਹਿ ਪਿਛੇ ਪਛਤਾਏ ਤਿਥੈ ਕੜੀਏ ਸੁਰਤ ਮਤ ਮਨ ਬੋਥ ਤਿਥੈ ਕੜੀਏ ਸੁਰਾਂ ਸਿਧਾਂਕੇ ਸੋਥ कर्मखंड की वाणी जो तिथै उर ना होई होरे तिथै जो महाबल सू बिन मैं राम दया पार करूं तिथै सतो सीता महेमा माही ताके रूप न कतने जाहिं माहु मरे न ठागे जाहिं जिनके राम बसे मन मोरे तिथै भगत वसै के लो कर आनंद सच्चा मन सोए सचखंड वसै निरंकार कर कर देखै मद निहारे तिथै खंड मंडल वर पांठ जे को कथै तांत तिमाती तिथलो लोवा कर जीव जीव हुकुमति वैतिब कारे देखै विगसै कर विचार ਮਨਿਤ ਤਕ ਤਨਾ ਕਰਨਾ ਸਾਰੇ ਜਤ ਪਹਾੜ ਤਿਰ ਸੁਨਿਆ ਐਹ ਨਾਤ ਵੇਦ ਹਥਿਆਰੀ ਭੌਖਲਾ ਅਗਨ ਤਪਤਾਉ ਪਾਉ ਅਮਰਿਤ ਤਕ ਤਾਲੀ ਗੜੀਏ ਸ਼ਬਦ ਸਚੀ ਟਕਸਾਂ ਜਿਨ ਕੋ ਨਦਰ ਕਰਮ ਤਿਨ ਕੋ ਆਰੀ ਨਾਨ ਤਿਨ ਦੇਰੀ ਨਦਰ ਨਿਹਾਲ ਸਲੋ ਵਣ ਕੁਰੂ ਪਾਣੀ ਪਿਤਾ ਮਾਤਾ ਕਰਤ ਮਹਤ ਦੇਸ ਰਾਤ ਦੋਏ ਦਾਈ ਦਾ ਆ ਖੇ ਲੈ ਸਗਲੇ ਜਗਤ ਚੰਗਿਆ ਆ ਬੁਰਿਆ ਆ ਵਾਚੇ ਕਰਮ ਹਦੂਰ ਕਰੀਆ ਪੋ ਆਪਣੀ ਕੇ ਮਿਲ ਕੇ ਗੂਰ ਜਿਨੇ ਨਾਮ ਤੇ ਆ ਸਕੰਤ ਕਾਲੀ ਨਾਨਕ ਤੇ ਮੁਖੋ ਜਲੇ ਕਿਤੀ ਛੁਪੀ ਨਾਲੇ ਜਿਨੀ ਨਾਮ ਤੇ ਆਇਆ ਕੈ ਮਸਕੰਤ ਕਾਲੀ ਨਾਨਕ ਤੇ ਮੁਖੋ ਜਲੇ ਕਿਤੀ